ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿਹੜੀ ਇਹ ਵੀਡੀਓ ਆ, ਬਹੁਤ ਹੀ ਤੁਹਾਡੇ ਵਾਸਤੇ ਯੂਜ਼ਫੁਲ ਹੋਣ ਵਾਲੀ ਹੈ। ਮੇਰੇ ਕਈ ਛੋਟੇ ਭਰਾਵਾਂ ਨੂੰ ਜਾਂ ਮੇਰੇ ਜਿਹੜੇ ਹਾਣੀ ਸਵਾਣੀ ਭਰਾ ਵਾ, ਉਹਨਾਂ ਨੂੰ ਕਈਆਂ ਨੂੰ ਨਹੀਂ ਪਤਾ ਜਿਹੜੇ ਆਪਣੇ ਭਾਈ ਜਗਤਾਰ ਸਿੰਘ ਹਵਾਰਾ ਜੀ ਜੇਲ੍ਹ ਦੇ ਵਿੱਚ ਨੇ, ਉਹ ਕਿਉਂ ਜੇਲ੍ਹ ਦੇ ਵਿੱਚ ਨੇ ਤੇ ਮਤਲਬ ਕੀ ਗੱਲਬਾਤ ਹੋਈ ਸੀ, ਕਿਸ ਵਜ੍ਹਾ ਕਰਕੇ ਅੱਜ ਉਹ ਜੇਲ੍ਹ ਦੇ ਵਿੱਚ ਨੇ, ਕਿਉਂ ਨਹੀਂ ਉਹਨਾਂ ਨੂੰ ਰਿਹਾ ਕੀਤਾ ਜਾ ਰਿਹਾ। ਤੁਹਾਨੂੰ ਸਾਰੀ ਇਨਫੋਰਮੇਸ਼ਨ ਇਸ ਵੀਡੀਓ ਦੇ ਵਿੱਚ ਆਪਾਂ ਅੱਜ ਮੈਂ ਦਊਂਗਾ, ਠੀਕ ਹੈ ਜੀ। ਤੇ ਸ਼ੁਰੂ ਕਰਦੇ ਹਾਂ ਦੋਸਤੋ। ਇਕੱਤੀ ਅਗਸਤ ਉੱਨੀ ਸੌ ਪਚਾਨਵੇਂ ਇਹ ਉਹ ਦਿਨ ਹੈ ਜਿਸ ਦਿਨ ਪੂਰੇ ਸੈਕਟਰੀਏਟ ਦੀਆਂ ਕੰਧਾਂ ਹਿੱਲ ਗਈਆਂ ਸਨ। ਭਾਰਤ ਦੀਆਂ ਵੱਡੀਆਂ ਵੱਡੀਆਂ ਸੁਰੱਖਿਅਤ ਏਜੰਸੀਆਂ ਹੈਰਾਨ ਸਨ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਬੇਅੰਤ ਸਿੰਘ ਨੂੰ ਬੰਬ ਨਾਲ ਉਡਾ ਦਿੱਤਾ ਗਿਆ। ਤੇ ਇਸ ਧਮਾਕੇ ਨੂੰ ਪਲਾਨ ਕਰਨ ਵਾਲਾ ਸੀਗਾ ਭਾਈ ਜਗਤਾਰ ਸਿੰਘ ਹਵਾਰਾ। ਇੱਕ ਦਿਨ ਪਹਿਲਾਂ ਹੀ ਦਿੱਲੀ ਚਲੇ ਗਏ ਸੀ। ਜਿਹੜਾ ਬੰਬ ਧਮਾਕਾ ਹੋਇਆ ਸੀਗਾ ਨਾ, ਬੇਅੰਤ ਸਿੰਘ ਮੁੱਖ ਮੰਤਰੀ, ਉਹਨਾਂ ਦੀ ਜਿਹੜੀ ਇਹਨਾਂ ਨੇ ਬੰਬ ਪਲੈਨਿੰਗ ਕੀਤੀ ਸੀ ਤੇ ਬੰਬ ਪਲੈਨਿੰਗ ਕਰਕੇ ਉਸ ਜਿੱਦਣ ਜਿਸ ਦਿਨ ਬੰਬ ਬਲਾਸਟ ਹੋਣਾ ਸੀ, ਉਸ ਤੋਂ ਇੱਕ ਦਿਨ ਪਹਿਲਾਂ ਹੀ ਭਾਈ ਜਗਤਾਰ ਸਿੰਘ ਜਿਹੜੇ ਆ ਉਹ ਦਿੱਲੀ ਚਲੇ ਗਏ ਸੀ। ਤੇ ਉਧਰ ਗੁਰਮੀਤ ਸਿੰਘ ਇੰਜੀਨੀਅਰ ਤੇ ਜਗਤਾਰ ਸਿੰਘ ਤਾਰਾ, ਇਹ ਨਾਮ ਤੁਹਾਨੂੰ ਥੋੜਾ ਕਨਫਿਊਜ਼ਨ ਲੱਗੂਗਾ ਹਵਾਰਾ ਦੇ ਵਿੱਚ ਤੇ ਤਾਰਾ ਦੇ ਵਿੱਚ। ਗੁਰਮੀਤ ਸਿੰਘ ਇੰਜੀਨੀਅਰ ਤੇ ਜਗਤਾਰ ਸਿੰਘ ਤਾਰਾ ਤੇ ਹੋਰ ਜੋ ਵੀ ਇਸ ਧਮਾਕੇ ਦੇ ਅੰਦਰ ਸ਼ਾਮਲ ਸੀ, ਉਹ ਆਮ ਜਨਤਾ ਦੇ ਵਿੱਚ ਘੁਲ ਮਿਲ ਗਏ ਸੀ। ਇਸ ਪਲੈਨਿੰਗ ਬਾਰੇ ਸਾਰਾ ਕੁਝ ਕਰਕੇ, ਜੋ ਵੀ ਇਹਦੇ ਨਾਲ ਰਿਲੇਟਡ ਬੰਦੇ ਸੀਗੇ, ਸਾਰਾ ਕੰਮ ਕਾਰ ਕਰਕੇ ਤੇ ਉਹ ਆਪਣਾ ਆਮ ਦੁਨੀਆ ਦੇ ਵਿੱਚ ਜਿਹੜੇ ਘੁਲ ਮਿਲ ਗਏ ਸੀਗੇ, ਠੀਕ ਹੈ ਜੀ। ਧਮਾਕੇ ਤੋਂ ਬਾਅਦ ਹਵਾਰਾ ਤੇ ਰਾਜੋਆਣਾ, ਦੋ ਬੰਦੇ ਆ ਜਿਹੜੇ ਹਵਾਰਾ, ਜਗਤਾਰ ਸਿੰਘ ਹਵਾਰਾ ਤੇ ਰਾਜੋਆਣਾ, ਇਹ ਕਲਕੱਤਾ, ਆਗਰਾ ਤੇ ਪਾਣੀਪਤ ਤੇ ਹੋਰ ਸ਼ਹਿਰਾਂ ਅੰਦਰ ਪਹਿਚਾਣ ਬਦਲ ਕੇ ਰਹਿੰਦੇ ਰਹੇ। ਜਿਹੜੇ ਹਵਾਰਾ ਜੀ ਤੇ ਰਾਜ ਰਾਜੋਆਣਾ ਵਾ ਭਾਈ ਸਾਹਿਬ, ਇਹ ਕਲਕੱਤਾ, ਆਗਰਾ ਤੇ ਪਾਣੀਪਤ ਤੇ ਹੋਰ ਸ਼ਹਿਰਾਂ ਅੰਦਰ ਪਛਾਣ ਬਦਲ ਕੇ ਰਹਿੰਦੇ ਰਹੇ ਆ। ਪਛਾਣ ਬਦਲ ਕੇ ਮਤਲਬ ਵੀ ਉਧਰ ਜਦੋਂ ਬੰਬ ਬਲਾਸਟ ਹੋ ਗਿਆ, ਉਸ ਤੋਂ ਬਾਅਦ ਇਹ ਪਹਿਚਾਣ ਬਦਲ ਕੇ ਆਪਣਾ ਰਹਿੰਦੇ ਰਹੇ ਆ ਵੀ ਇਹਨਾਂ ਦਾ ਕੋਈ ਪਤਾ ਨਾ ਲੱਗ ਸਕੇ, ਠੀਕ ਹੈ ਜੀ। ਉਧਰ ਦੂਜੇ ਪਾਸੇ ਇਕੱਤੀ ਅਗਸਤ ਦੀ ਸ਼ਾਮ ਨੂੰ, ਇਕੱਤੀ ਅਗਸਤ ਉੱਨੀ ਸੌ ਪਚਾਨਵੇਂ ਉਦਣ ਬੰਬ ਬਲਾਸਟ ਹੋਇਆ ਸੀਗਾ, ਤੇ ਉਧਰ ਦੂਜੇ ਪਾਸੇ ਉਸੇ ਹੀ ਸ਼ਾਮ ਨੂੰ ਇਕੱਤੀ ਅਗਸਤ ਦੀ ਸ਼ਾਮ ਨੂੰ ਹੀ ਸੈਂਟਰ ਦੀ ਗਵਰਨਮੈਂਟ ਨੇ ਇਸ ਕੇਸ ਨੂੰ ਸੀਬੀਆਈ ਹਵਾਲੇ ਕਰਤਾ ਸੀ। ਜਿਹੜਾ ਕੇਸ ਸੀਗਾ ਸੀਬੀਆਈ ਨੂੰ ਹਵਾਲੇ ਕਰਤਾ ਸੀ ਉਸੇ ਸ਼ਾਮ ਨੂੰ, ਜਿਸ ਸ਼ਾਮ ਧਮਾਕਾ ਹੋਇਆ ਸੀ ਉਸੇ ਸ਼ਾਮ ਨੂੰ ਸੀਬੀਆਈ ਨੂੰ ਕੇਸ ਸੌਂਪ ਦਿੱਤਾ ਸੀਗਾ।
ਇਹ ਕੇਸ ਪਹਿਲੇ ਦਿਨ ਤੋਂ ਹੀ ਸੀਬੀਏ ਸੀਬੀਆਈ ਵੇਖ ਰਹੀ ਹੈ, ਮਤਲਬ ਵੀ ਇਹ ਸੀਬੀਆਈ ਵੇਖ ਰਹੀ ਹੈ ਪਹਿਲੇ ਦਿਨ ਤੋਂ ਹੀ, ਮਤਲਬ ਹੋਰ ਕੋਈ ਪੁਲਿਸ ਦੀ ਇਨਵੋਲਵਮੈਂਟ ਨਹੀਂ ਸੀ ਪਹਿਲੇ ਦਿਨ ਤੋਂ। ਜਿੱਦਾਂ ਆਮ ਆਪਾਂ ਦੇਖਦੇ ਹਾਂ ਕਿ ਪੁਲਿਸਾਂ ਦੀ ਇਨਵੋਲਵਮੈਂਟਾਂ ਹੁੰਦੀਆਂ ਵਾ ਵਿੱਚ, ਪਰ ਇਹ ਪਹਿਲੇ ਦਿਨ ਤੋਂ ਹੀ ਸੀਬੀਆਈ ਕੋਲ ਕੇਸ ਆ ਗਿਆ ਸੀਗਾ। ਪਰ ਇਸ ਧਮਾਕੇ ਦੀ ਪਲੈਨਿੰਗ ਏਡੀ ਜ਼ਬਰਦਸਤ ਕੀਤੀ ਗਈ ਸੀ ਨਾ, ਪਹਿਲਾਂ ਤਾਂ ਕਈ ਦਿਨ ਸੀਬੀਆਈ ਦੇ ਵੱਡੇ ਅਫਸਰਾਂ ਨੂੰ ਇਸ ਗੱਲ ਦਾ ਨਹੀਂ ਸੀ ਪਤਾ ਲੱਗ ਰਿਹਾ ਕਿ ਉਸ ਦਿਨ ਸੈਕਟਰੀ ਸੈਕਟਰੀਏਟ ਅੰਦਰ ਹੋਇਆ ਕੀ ਸੀ। ਜਿਹੜਾ ਇਹ ਪਲੈਨਿੰਗ ਸੀ ਨਾ ਧਮਾਕੇ ਦੀ, ਇੰਨੀ ਜ਼ਬਰਦਸਤ ਤਰੀਕੇ ਨਾਲ ਕੀਤੀ ਸੀ। ਪਹਿਲਾਂ ਤਾਂ ਕਿਸੇ ਸੀਬੀਆਈ ਦੇ ਵੱਡੇ ਅਫਸਰ ਨੂੰ ਜਾਂ ਕਿਸੇ ਵੀ ਅਫਸਰ ਨੂੰ ਇਹ ਨਾ ਪਤਾ ਲੱਗਾ ਵੀ ਅੰਦਰ ਐਕਚੁਅਲ 'ਚ ਹੋਇਆ ਕੀ ਆ। ਪਰ ਫਿਰ ਵੀ ਇਸ ਸਾਰੇ ਪਲੈਨਿੰਗ ਅੰਦਰ ਕੁਝ ਕਮੀਆਂ ਸੀ। ਇਸ ਜਿਹੜੀ ਪਲੈਨਿੰਗ ਉਹਨਾਂ ਨੇ ਕੀਤੀ ਸੀ ਹਵਾਰਾ ਸਿੰਘ ਜੀ ਉਹਨਾਂ ਨੇ, ਉਹਦੇ ਵਿੱਚ ਕਮੀਆਂ ਸੀ, ਜਿਸ ਕਰਕੇ ਹੌਲੀ ਹੌਲੀ ਇਸ ਕੇਸ ਦੀਆਂ ਪਰਤਾਂ ਖੁੱਲਣੀਆਂ ਸ਼ੁਰੂ ਹੋ ਗਈਆਂ। ਸਿਲਵਰ ਗ੍ਰੇ ਕਲਰ ਦੀ ਇੱਕ ਗੱਡੀ ਸੀਗੀ, ਅੰਬੈਸਡਰ ਗੱਡੀ ਸੀ, ਜੋ ਕਿ ਖਾੜਕੂਆਂ ਨੇ ਬਸੰਤ ਸਿੰਘ ਦੀ, ਭਾਈ ਬਸੰਤ ਸਿੰਘ ਦੀ ਫਰਜ਼ੀ ਪਹਿਚਾਣ ਬਣਾ ਕੇ, ਮਤਲਬ ਜਿਹੜੇ ਉਹਦਾ ਆਧਾਰ ਕਾਰਡ ਜਾਂ ਕੁਝ ਵੀ ਨਕਲੀ ਉਹਦੀ ਪਹਿਚਾਣ ਬਣਾ ਕੇ, ਤੇ ਰੇਵਾ ਦਿੱਤਾ ਨਾਂ ਦੀ ਇੱਕ ਬੰਗਾਲੀ ਔਰਤ ਸੀ, ਰੇਵਾ ਦਿੱਤਾ ਨਾਮ, ਇਹ ਨਾਮ ਯਾਦ ਰੱਖਿਓ ਅੱਗੇ ਕਾ ਫਿਰ ਇਹ ਵਿੱਚ ਆਉਣਾ ਕੇਸ ਦੇ। ਰੇਵਾ ਦਿੱਤਾ ਨਾਮ ਦੀ ਬੰਗਾਲੀ ਔਰਤ ਕੋਲੋਂ ਖਰੀਦੀ ਸੀ ਇਹ ਜਿਹੜੀ ਗੱਡੀ ਆ, ਅੰਬੈਸਡਰ ਗੱਡੀ ਗ੍ਰੇ ਕਲਰ ਦੀ, ਤੇ ਸਿੱਧੀ ਚੰਡੀਗੜ੍ਹ ਲਿਆ ਕੇ ਉਸ ਨੂੰ ਇੱਕ ਪੇਂਟ ਤੇ ਉਸ ਨੂੰ ਇੱਕ ਨਾ ਪੇਂਟਰ ਦੇ ਕੋਲ ਛੱਡ ਜਾਂਦੇ ਆ। ਜਿਹੜੀ ਗੱਡੀ ਲਿਆਉਂਦੇ ਆ ਨਾ ਰੇਵਾ ਦਿੱਤਾ ਬੰਗਾਲੀ ਔਰਤ ਦੇ ਕੋਲੋਂ, ਉਹਨੂੰ ਸਿੱਧਾ ਚੰਡੀਗੜ੍ਹ ਲੈ ਕੇ ਜਾਂਦੇ ਆ ਪੇਂਟਰ ਦੇ ਕੋਲ, ਤੇ ਉਹਨੂੰ ਜਿਹੜਾ ਵਾ ਚਿੱਟਾ ਪੇਂਟ ਕਰਵਾਤਾ, ਸਾਰਾ ਚਿੱਟਾ ਪੇਂਟ ਕਰਵਾਇਆ ਜਾਂਦਾ ਉਸ ਗੱਡੀ ਨੂੰ, ਚਿੱਟਾ ਪੇਂਟ ਕਰਵਾ ਦਿੱਤਾ ਜਾਂਦਾ। ਇਹ ਉਹੀ ਗੱਡੀ ਸੀ ਜਿਸ ਦੇ ਅੰਦਰ ਬੈਠ ਦਿਲਾਵਰ ਸਿੰਘ ਤੇ ਬੇਅੰਤ ਸਿੰਘ ਨੇ ਬਾਹਰ ਆਉਣ ਦਾ ਇੰਤਜ਼ਾਰ ਕੀਤਾ ਸੀ। ਇਹ ਉਹੀ ਗੱਡੀ ਹੈ ਐਂਬੈਸਡਰ ਜਿਹਦੇ ਵਿੱਚ ਦਿਲਾਵਰ ਸਿੰਘ ਨੇ ਬੇਅੰਤ ਸਿੰਘ ਦੇ ਬਾਹਰ ਆਉਣ ਦਾ ਇੰਤਜ਼ਾਰ ਕੀਤਾ ਸੀਗਾ। ਹੁਣ ਪਲਾਨ ਇਹਨਾਂ ਦਾ ਇਹ ਬਣਾਇਆ ਹੋਇਆ ਸੀਗਾ ਕਿ ਧਮਾਕੇ ਤੋਂ ਬਾਅਦ ਜਿਹੜਾ ਇੱਕ ਲਖਵਿੰਦਰ ਸਿੰਘ ਨਾਂ ਦਾ ਬੰਦਾ ਵਾ, ਉਹ ਜਿਹੜਾ ਪਲਾਨ ਉਹਨਾਂ ਦਾ ਇਹ ਸੀਗਾ ਵੀ ਲਖਵਿੰਦਰ ਸਿੰਘ ਇਹ ਗੱਡੀ ਉੱਥੋਂ ਵਾਪਸ ਲੈ ਕੇ ਜਾਣੀ ਸੀ। ਬੰਬ ਧਮਾਕੇ ਤੋਂ ਬਾਅਦ ਲਖਵਿੰਦਰ ਸਿੰਘ ਨੇ ਆ ਜਿਹੜੀ ਗੱਡੀ 'ਚ ਆਉਣਾ ਸੀ, ਇਹਨੂੰ ਗੱਡੀ ਨੂੰ ਲੈ ਕੇ ਚੱਲ ਜਾਣਾ ਸੀ ਵੀ ਪਿੱਛੇ ਕੋਈ ਸਬੂਤ ਨਾ ਰਹਿ ਜੇ, ਠੀਕ ਹੈ, ਤੇ ਮੌਕੇ ਦੇ ਵਾਰਦਾਤ ਤੇ ਕੋਈ ਸੁਰਾਖ ਨਾ ਵਾਪਸ ਲੈ ਕੇ ਜਾਣ ਸੀ, ਠੀਕ ਹੈ, ਵੀ ਮੌਕੇ ਤੇ ਕੋਈ ਵੀ ਸੁਰਾਖ ਰਹਿ ਨਾ ਜਾਵੇ, ਤੇ ਇਸ ਕਰਕੇ ਗੱਡੀ ਉਹਨਾਂ ਨੇ ਲੈ ਕੇ ਜਾਣੀ ਸੀ।
ਪਰ ਜਦੋਂ ਧਮਾਕਾ ਹੋਇਆ ਤਾਂ ਉੱਥੇ ਇੰਨਾ ਘੜਮੱਸ ਮਚ ਗਿਆ, ਇੰਨਾ ਘੜਮੱਸ ਪੈ ਗਿਆ ਸੀ ਉਸ ਜਗ੍ਹਾ ਤੇ ਕਿ ਲਖਵਿੰਦਰ ਸਿੰਘ ਨੂੰ ਕਿ ਜਿਹੜਾ ਉੱਥੋਂ ਗੱਡੀ ਕੱਢਣ ਦਾ ਮੌਕਾ ਨਹੀਂ ਮਿਲਿਆ। ਮਤਲਬ ਬਿਲਡਿੰਗਾਂ ਤਹਿਸ ਨਹਿਸ, ਕੱਚ ਖਿਲਰ ਗਿਆ ਇੰਨਾ ਕਿ ਉਸ ਨੂੰ ਮੌਕਾ ਨਹੀਂ ਮਿਲਿਆ ਤੇ ਉਹ ਗੱਡੀ ਜਿਹੜੀ ਆ ਉੱਥੇ ਰਹਿ ਗਈ। ਜਿਸ ਦਿਨ ਬੇਅੰਤ ਸਿੰਘ ਦਾ ਕਤਲ ਹੋਇਆ, ਉਸ ਦਿਨ ਬੇਅੰਤ ਸਿੰਘ ਨੇ ਸੈਕਟਰੀਏਟ ਤੋਂ ਬਾਅਦ ਸਿੱਧਾ ਰੈਸਟ ਹਾਊਸ ਜਾਣਾ ਸੀ, ਜਿੱਥੇ ਡਿਊਟੀ ਉੱਤੇ ਮੌਜੂਦ ਦਾ ਐਸਐਚਓ ਨੰਨਾ ਰਾਮ ਉਹਨਾਂ ਦੀ ਉਡੀਕ ਕਰ ਰਿਹਾ ਸੀ। ਸੈਕਟਰੀਏਟ ਤੋਂ ਬਾਅਦ ਸਿੱਧਾ ਜਿਹੜੇ ਆ ਬੇਅੰਤ ਸਿੰਘ ਨੇ ਰੈਸਟ ਹਾਊਸ ਦੇ ਵਿੱਚ ਜਾਣਾ ਸੀਗਾ ਤੇ ਉਹਨਾਂ ਨੇ ਉੱਥੇ ਜਿਹੜਾ ਵਾ ਉਹਨਾਂ ਨੂੰ ਉੱਥੇ ਉਡੀਕ ਰਿਹਾ ਸੀ ਐਸਐਚਓ ਨੰਨਾ ਰਾਮ, ਨੰਨਾ ਰਾਮ ਉਹਨਾਂ ਦੀ ਉਡੀਕ ਕਰ ਰਿਹਾ ਸੀ। ਪਰ ਜਿਵੇਂ ਹੀ ਉਸ ਨੂੰ ਵਾਇਰਲੈਸ ਰਾਹੀਂ ਧਮਾਕੇ ਬਾਰੇ ਪਤਾ ਲੱਗਿਆ ਤਾਂ ਉਹ ਫੌਰਨ ਸੈਕਟਰੀਏਟ ਵੱਲ ਪਹੁੰਚਿਆ। ਹੁਣ ਜਦੋਂ ਬੇਅੰਤ ਸਿੰਘ ਦਾ ਧਮਾਕੇ ਨਾਲ ਮੌਤ ਹੋ ਜਾਂਦੀ ਆ ਤੇ ਜਿਹੜਾ ਇੱਧਰ ਐਸਐਚਓ ਸੀ ਉਸ ਨੂੰ ਵਾਇਰਲੈਸ ਜਿਹੜੀ ਵੋਕੀ ਟੋਕੀ ਹੁੰਦੀ ਉਸ ਦੇ ਰਾਹੀਂ ਉਹਨੂੰ ਦੱਸਿਆ ਕਿ ਜਿਹੜਾ ਵਾ ਬੇਅੰਤ ਸਿੰਘ ਦਾ ਇਸ ਤਰੀਕੇ ਨਾਲ ਅਸੈਸੀਨੇਟ ਕਰ ਦਿੱਤਾ ਗਿਆ ਵਾ। ਤੇ ਫਿਰ ਉਹ ਸਿੱਧਾ ਜਾਂਦਾ ਉੱਥੇ ਸੈਕਟਰੀਏਟ, ਜਿਹੜਾ ਐਸਐਚਓ ਸੀਗਾ ਨੰਨਾ ਰਾਮ, ਤੇ ਉਹ ਜਦੋਂ ਉੱਥੇ ਪਹੁੰਚਿਆ ਤੇ ਉਸਨੇ ਜਦੋਂ ਇਹ ਗੱਡੀ ਉੱਥੇ ਖੜੀ ਦੇਖੀ, ਜਿਹੜੀ ਐਂਬੈਸਡਰ ਗੱਡੀ ਸੀ ਨਾ, ਐਸਐਚਓ ਨੇ ਉੱਥੇ ਖੜੀ ਦੇਖੀ ਐਂਬੈਸਡਰ ਗੱਡੀ, ਤੇ ਉਸ ਨੂੰ ਕੁਝ ਸ਼ੱਕ ਪਿਆ ਉਹ ਗੱਡੀ ਤੇ, ਉਹਨੂੰ ਥੋੜਾ ਸ਼ੱਕ ਪਿਆ। ਤੇ ਉਹਨੇ ਕੀ ਕੀਤਾ ਵੀ ਜਿਹੜਾ ਸਿਪਾਹੀ ਸੀਗਾ ਉਸ ਉਹਦਾ ਜਿਹੜਾ ਸਿਪਾਹੀ ਸੀਗਾ ਉਹਨੂੰ ਕਹਿ ਕੇ ਗਿਆ ਵੀ ਇਹ ਗੱਡੀ ਤੇ ਨਿਗਾਹ ਰੱਖ ਤੂੰ, ਵੀ ਮੰਨ ਲਓ ਵੀ ਉਹਨੂੰ ਸ਼ੱਕ ਸੀਗਾ ਤਾਂ ਕਰਕੇ ਉਹ ਕਹਿ ਕੇ ਗਿਆ ਵੀ ਇਹ ਤੇ ਨਿਗਾਹ ਰੱਖ ਗੱਡੀ ਤੇ, ਵੀ ਗੱਡੀ ਸਹੀ ਨਹੀਂ ਲੱਗਣ ਦੀ। ਤੇ ਸਿਪਾਹੀ ਨੂੰ ਉੱਥੇ ਛੱਡ ਗਿਆ ਤੇ ਇਸ ਦਿਨ ਉਹਨਾਂ ਨੇ ਇਸ ਗੱਡੀ ਦੀ ਤਲਾਸ਼ੀ ਲਈ ਤਾਂ ਉਹਨਾਂ ਦਾ ਸ਼ੱਕ ਹੋਰ ਪੱਕਾ ਹੋ ਗਿਆ। ਅੱਗੇ ਤੁਹਾਨੂੰ ਦੱਸਾਂਗੇ ਵੀ ਗੱਡੀ ਚੋਂ ਕੀ ਮਿਲਿਆ ਵੀ ਜਿਹੜਾ ਉਹਨਾਂ ਦਾ ਸ਼ੱਕ ਹੋਰ ਪੱਕਾ ਹੋ ਗਿਆ। ਠੀਕ ਹੈ, ਇਸ ਗੱਡੀ ਅੰਦਰ ਉਹਨਾਂ ਨੂੰ ਇੱਕ ਨੌ ਵਾਟ ਦੀ ਬੈਟਰੀ ਹੁੰਦੀ ਹੈ, ਜਿਹੜੀਆਂ ਰਿਮੋਟ ਵਾਲੀਆਂ ਕਾਰਾਂ ਆਪਣੀਆਂ ਹੁੰਦੀਆਂ ਬੱਚੇ ਖੇਡਦੇ ਉਹਨਾਂ ਦੇ ਬੈਟਰੀ ਹੁੰਦੀ ਨਿੱਕੀ ਜਿਹੀ, ਜਾਂ ਆਪਾਂ ਦੁਕਾਨਾਂ ਤੋਂ ਨਿੱਕੇ ਹੁੰਦੇ ਬਹੁਤ ਸਕੂਲਾਂ ਦੇ ਵਿੱਚ ਤੁਸੀਂ ਵਰਤੀਆਂ ਹੋਣੀਆਂ ਮਾਡਲਾਂ ਪ੍ਰੋਜੈਕਟਾਂ ਦੇ ਵਿੱਚ, ਉਹ ਬੈਟਰੀ ਹੁੰਦੀ ਨਿੱਕੀ ਜਿਹੀ ਨੌ ਵਾਟ ਦੀ। ਇੱਥੇ ਮੈਂ ਫੋਟੋ ਲਾ ਦੂੰਗਾ, ਤੁਸੀਂ ਦੇਖ ਲਿਓ। ਨੌ ਵਾਟ ਦੀ ਬੈਟਰੀ ਤੇ ਕਾਗਜ਼ ਦੀ ਇੱਕ ਨਾ ਪਰਚੀ ਮਿਲੀ। ਪਰਚੀ ਦੇ ਉੱਤੇ ਲਿਖਿਆ ਸੀ, ਅਸੀਂ ਤਾਂ ਜੋਬਨ ਰੁੱਤੇ ਮਰਨਾ, ਤੁਰ ਜਾਣਾ ਦੇਸ਼ ਪਰਾਏ। ਦੂਜੀ ਸਭ ਤੋਂ ਵੱਡੀ ਇਹ ਸੀ ਕਿ ਇਹ ਗੱਡੀ ਬਾਹਰੋਂ ਹੀ ਚਿੱਟੇ ਰੰਗ ਦੀ ਕਰਵਾਈ ਸੀ ਤੇ ਅੰਦਰੋਂ ਉਹ ਅਸਲੀ ਰੰਗ ਗ੍ਰੇ ਕਲਰ ਦੀ ਹੀ ਸੀ। ਦੂਜੀ ਸਭ ਤੋਂ ਵੱਡੀ ਇਹ ਗਲਤੀ ਸੀ ਕਿ ਗੱਡੀ ਬਾਹਰੋਂ ਹੀ ਚਿੱਟੇ ਰੰਗ ਦੀ ਕਰਵਾਈ ਸੀ ਤੇ ਅੰਦਰੋਂ ਉਹ ਆਪਣੇ ਅਸਲੀ ਰੰਗ ਦੀ ਸੀ, ਗ੍ਰੇ ਕਲਰ ਦੀ ਗੱਡੀ ਸੀ ਤੇ ਅੰਦਰੋਂ ਗ੍ਰੇ ਹੀ ਸੀਗੀ, ਮਤਲਬ ਬਾਹਰੋਂ ਤੇ ਚਿੱਟੀ ਕਰਵਾ ਲਈ ਪਰ ਅੰਦਰੋਂ ਗ੍ਰੇ ਹੀ ਸੀ ਗੱਡੀ। ਤੇ ਜਦੋਂ ਉਹਨਾਂ ਨੂੰ ਇਹ ਪਤਾ ਲੱਗਾ ਵੀ ਗੱਡੀ ਆਈ, ਮਤਲਬ ਸਹੀ ਆਹੀ, ਉਹਨਾਂ ਦਾ ਸ਼ੱਕ ਪੂਰਾ ਯਕੀਨ 'ਚ ਬਦਲ ਗਿਆ। ਫਿਰ ਅਗਲੇ ਦਿਨ P B A ਪਚਾਨਵੇਂ ਅਠਾਨਵੇਂ, ਪਚਾਨਵੇਂ ਅਠਾਨਵੇਂ ਗੱਡੀ ਦਾ ਨੰਬਰ ਸੀਗਾ ਤੇ ਗੱਡੀ ਅਖਬਾਰਾਂ ਦੇ ਵਿੱਚ, ਮਤਲਬ ਕਿ ਉਸ ਟਾਈਮ ਦੇ ਵਿੱਚ ਹਰ ਇੱਕ ਅਖਬਾਰ 'ਚ ਗੱਡੀ ਦੀ ਜਿਹੜੀ ਤਸਵੀਰ ਛਪ ਗਈ ਸੀ, ਲਵਾਈਆਂ ਗਈਆਂ ਸੀ ਤਸਵੀਰਾਂ ਜਿਹੜੀਆਂ ਪੁਲਿਸ ਵੱਲੋਂ ਛਪਵਾਈਆਂ ਗਈਆਂ ਸੀ, ਠੀਕ ਹੈ ਜੀ। ਇਹ ਖਬਰ ਦੇਖ ਹੁਣ ਉਹ ਜਿਹੜਾ ਆਜੋ ਪਿੱਛੇ ਜਿੱਥੋਂ ਉਹਨਾਂ ਨੇ ਪੇਂਟ ਕਰਾਇਆ ਸੀ ਚਿੱਟਾ, ਇਹ ਖਬਰ ਦੇਖ ਕੇ ਹੁਣ ਸੈਕਟਰ ਸੱਤ ਦੇ ਬਲਵਿੰਦਰ ਸਿੰਘ ਨਾਂ ਦੇ ਉਸ ਪੇਂਟਰ ਨੇ ਥਾਣੇ ਆ ਕੇ ਸਾਰੀ ਗੱਲ ਦੱਸੀ। ਉਹ ਪਿੱਛੇ ਆਜੋ ਜਦੋਂ ਅੰਬੈਸਡਰ ਗੱਡੀ ਖਰੀਦੀ ਸੀਗੀ ਤੇ ਜਦੋਂ ਅੰਬੈਸਡਰ ਗੱਡੀ ਖਰੀਦ ਕੇ ਚੰਡੀਗੜ੍ਹ ਗਏ ਪੇਂਟ ਕਰਾਉਣ ਦੇ, ਤੇ ਉਹ ਸੈਕਟਰ ਸੱਤ ਦੇ ਜਿਹੜੇ ਬਲਵਿੰਦਰ ਸਿੰਘ ਨਾਂ ਦਾ ਉਹ ਪੇਂਟਰ ਸੀ, ਉਹ ਥਾਣੇ ਆ ਕੇ ਸਾਰੀ ਗੱਲਬਾਤ ਦੱਸਦਾ ਇਹਨਾਂ ਨੂੰ। ਉਸ ਨੇ ਕਿਹਾ ਕਿ ਮੇਰੇ ਕੋਲ ਇਸ ਘਟਨਾ ਬਾਰੇ ਬਹੁਤ ਜਾਣਕਾਰੀ ਹੈ। ਉਹ ਕਹਿੰਦਾ ਵੀ ਮੇਰੇ ਤੋਂ ਬਹੁਤ ਜਾਣਕਾਰੀ ਹੈ ਇਹ ਘਟਨਾ ਬਾਰੇ। ਤੇ ਉਹਨੇ ਇੱਕ ਸ਼ਰਤ ਰੱਖਤੀ ਅੱਗੇ ਇਹਨਾਂ ਦੇ, ਕਹਿੰਦਾ ਪਰ ਮੈਂ ਇਹ ਤਾਂ ਹੀ ਦਵਾਂਗਾ ਜੇ ਮੈਨੂੰ ਪੁਲਿਸ ਅੰਦਰ ਭਰਤੀ ਕਰੋਗੇ। ਕਹਿੰਦਾ ਜਾਣਕਾਰੀ ਮੇਰੇ ਕੋਲ ਬਹੁਤ ਆ, ਪਰ ਕਹਿੰਦਾ ਵੀ ਜੇ ਤੁਸੀਂ ਮੈਨੂੰ ਪੁਲਿਸ ਦੇ ਅੰਦਰ ਭਰਤੀ ਕਰੋਗੇ ਤੇ ਮੈਂ ਫੇਰ ਹੀ ਤੁਹਾਨੂੰ ਜਾਣਕਾਰੀ ਦੇਣੀ ਹੈ। ਕਿਉਂਕਿ ਇਹ ਪੇਂਟਰ ਦੋਸਤ ਸੀ ਨਾ, ਇਹ ਪੇਂਟਰ ਦੇ ਜਿਹੜੇ ਦੋਸਤ ਸੀ, ਇਹ ਉਹਨਾਂ ਰਾਹੀਂ ਲਖਵਿੰਦਰ ਸਿੰਘ ਨੂੰ ਜਾਣਦਾ ਸੀਗਾ। ਇਹਦੇ ਜਿੱਦਾਂ ਦੋਸਤ ਸੀ ਪੇਂਟਰ ਦੇ, ਉਹ ਗਾਂਹ ਲਖਵਿੰਦਰ ਸਿੰਘ ਨੂੰ ਜਾਣਦੇ ਸੀ ਤੇ ਇੱਕ ਦੂਜੇ ਨਾਲ ਦਾ ਕਨੈਕਸ਼ਨ ਸੀ ਲਖਵਿੰਦਰ ਸਿੰਘ ਦਾ, ਤੇ ਉਹਨੂੰ ਇਹ ਚੰਗੀ ਤਰ੍ਹਾਂ ਜਾਣਦਾ ਸੀ ਫਿਰ ਲਖਵਿੰਦਰ ਸਿੰਘ ਨੂੰ ਇਹਦੇ ਦੋਸਤਾਂ ਰਾਹੀਂ। ਤੇ ਉਹਦੀ ਗਵਾਹੀ ਦੇ ਉਹਦੀ ਗਵਾਹੀ ਤੇ ਲਖਵਿੰਦਰ ਸਿੰਘ ਨੂੰ ਟਰੈਕ ਕਰਨਾ ਸ਼ੁਰੂ ਕਰਤਾ। ਪੇਂਟਰ ਦੀ ਗਵਾਹੀ ਤੇ ਲਖਵਿੰਦਰ ਸਿੰਘ ਨੂੰ ਟਰੈਕ ਕਰਨਾ ਸ਼ੁਰੂ ਕਰਤਾ। ਇੱਕ ਹੀ ਦਿਨ ਵਿੱਚ ਲਖਵਿੰਦਰ ਸਿੰਘ ਤੇ ਉਹ ਜਿਹੜਾ ਗੁਰਮੀਤ ਸਿੰਘ ਇੰਜੀਨੀਅਰ ਸੀਗਾ, ਨਾਂ ਪਹਿਲਾਂ ਦੱਸਿਆ ਮੈਂ ਤੁਹਾਨੂੰ, ਜਿਹੜਾ ਗੁਰਮੀਤ ਸਿੰਘ ਇੰਜੀਨੀਅਰ ਸੀ, ਇਹਨਾਂ ਦੋਵਾਂ ਨੂੰ ਫੜ ਲਿਆ ਗਿਆ। ਇਹਨਾਂ ਨੂੰ ਦੋਵਾਂ ਨੂੰ ਫੜ ਲਿਆ ਜਾਂਦਾ ਵਾ ਸੇਮ ਹੀ ਡੇ ਸ਼ਾਮਾਂ ਤੱਕ, ਤੇ ਜੋ ਕਿ ਪੁਲਿਸ ਲਈ ਹੁਣ ਤੱਕ ਬਹੁਤ ਵੱਡੀ ਕਾਮਯਾਬੀ ਸੀ, ਹੁਣ ਪੁਲਿਸ ਵਾਲਿਆਂ ਨੇ ਬਹੁਤ ਵੱਡੀ ਕਾਮਯਾਬੀ ਸੀ। ਉਧਰ ਸੀਬੀਆਈ ਜਿਹੜੀ ਸੀਬੀਆਈ ਸੀਬੀਆਈ ਸੀ, ਉਹ ਰੇਵਾ ਦਿੱਤਾ ਨਾਮ ਦੀ ਉਸ ਬੰਗਾਲੀ ਬੀਬੀ, ਆਇਆ ਚੇਤਾ ਜਦੋਂ ਗੱਡੀ ਖਰੀਦੀ ਸੀ, ਉਹ ਸੀਬੀਆਈ ਜਿਹੜੀ ਹੈ ਰੇਵਾ ਦਿੱਤਾ ਨਾਮ ਦੀ ਉਸ ਬੰਗਾਲੀ ਬੀਬੀ ਤੱਕ ਹੀ ਪਹੁੰਚ ਕਰਕੇ ਗੱਡੀ ਖਰੀਦਣ ਆਏ ਬੰਦੇ ਨੂੰ ਸਕੈਚ ਵੀ ਤਿਆਰ ਕਰਵਾ ਲੈਂਦੇ ਸਨ। ਉਹ ਜਿਹੜੀ ਬੁੱਢੀ ਕੋਲ ਬੰਦੇ ਗੱਡੀ ਲੈਣ ਗਏ ਸੀਗੇ, ਉਹਦਾ ਸਕੈਚ ਬਣਵਾ ਲੈਂਦੇ ਆ ਰੇਵਾ ਦਿੱਤਾ ਕੋਲੋਂ, ਬੰਗਾਲੀ ਬੀਬੀ ਜਿਹੜੀ ਸੀ।
ਤੇ ਪਰ ਪੇਂਟਰ ਦੇ ਆ ਜਾਣ ਕਰਕੇ ਉਸ ਸਕੈਚ ਦੀ ਇੰਨੀ ਜ਼ਰੂਰਤ ਨਹੀਂ ਪਈ, ਕਿਉਂਕਿ ਪੇਂਟਰ ਨੇ ਤੁਹਾਨੂੰ ਪਤਾ ਸਾਰਾ ਕੁਝ ਦੱਸਤਾ ਹੈ। ਹੁਣ ਲਖਵਿੰਦਰ ਸਿੰਘ ਤੇ ਗੁਰਮੀਤ ਸਿੰਘ ਹੁਣੀ ਫੜੇ ਗਏ, ਪਰ ਤਸ਼ੱਦਦ ਦੌਰਾਨ ਕਈ ਦਿਨਾਂ ਤੱਕ ਇਹਨਾਂ ਨੇ ਅਫਸਰਾਂ ਨੂੰ ਕੋਈ ਰਾਹ ਨਹੀਂ ਦਿੱਤਾ। ਵੀ ਮਤਲਬ ਬਹੁਤ ਇਹਨਾਂ ਨੇ, ਪੁਲਿਸ ਵਾਲਿਆਂ ਨੇ ਬਹੁਤ ਤਸ਼ੱਦਦ ਕੀਤਾ ਉਹਨਾਂ ਉੱਤੇ, ਮਾਰਿਆ ਕੁੱਟਿਆ, ਤੇ ਪਰ ਉਹਨਾਂ ਨੇ ਕਈ ਦਿਨਾਂ ਤੱਕ ਇਹਨਾਂ ਨੂੰ ਰਾਹ ਹੀ ਨਹੀਂ ਮਿਲਣ ਦਿੱਤਾ, ਮਤਲਬ ਦੱਸਿਆ ਨਹੀਂ ਵੀ ਕਈ ਦਿਨ ਲੰਘਾਤੇ ਇਹਨਾਂ ਦੇ ਏਦਾਂ ਹੀ। ਪਰ ਹੌਲੀ ਹੌਲੀ ਪੁਲਿਸ ਸਾਰੇ ਭੇਤ ਖੋਲਣ ਵਿੱਚ ਕਾਮਯਾਬ ਹੋ ਕੇ, ਮਤਲਬ ਹੌਲੀ ਹੌਲੀ ਫਿਰ ਉਹਨਾਂ ਨੇ, ਤੁਹਾਨੂੰ ਪਤਾ ਪੁਲਿਸ ਵਾਲੇ ਮਨਾ ਲੈਂਦੇ ਹੁੰਦੇ ਆ, ਉਹਨਾਂ ਨੇ ਹੌਲੀ ਹੌਲੀ ਜਿਹੜੇ ਆ ਸਾਰੇ ਭੇਤ ਖੋਲਣ ਵਿੱਚ ਕਾਮਯਾਬ ਹੋ ਗਏ। ਤੇ ਹੁਣ ਇਸ ਸਾਰੇ ਪਲਾਨ ਵਿੱਚ, ਪਲਾਨ ਅੰਦਰ ਕੌਣ ਕਿੰਜ ਸ਼ਾਮਲ ਸੀ, ਆਈ ਮੀਨ ਕੌਣ ਕੌਣ ਸ਼ਾਮਲ ਸੀ, ਬਰੂਦ ਕਿੱਥੋਂ ਆਇਆ, ਪੈਸਾ ਕਿੱਥੋਂ ਆਇਆ, ਬਰੂਦ ਕਿਹਨੇ ਬੰਨਿਆ ਹੋਇਆ ਸੀ। ਕਮਾਲ ਦੀ ਗੱਲ ਇਹ ਸੀ ਕਿ ਸੀਬੀਆਈ ਨੂੰ ਇਹਨਾਂ ਰਾਹੀਂ ਪਤਾ ਲੱਗਿਆ ਕਿ ਇਹ ਇੱਕ ਮਨੁੱਖੀ ਬੰਬ ਸੀ। ਸੀਬੀਆਈ ਨੂੰ ਪਹਿਲਾਂ ਇਹ ਨਹੀਂ ਸੀ ਪਤਾ ਕਿ ਜਿਹੜਾ ਇਹ ਬੰਬ ਸੀ ਇਹ ਮਨੁੱਖੀ ਬੰਬ ਸੀਗਾ। ਇਹ ਮਤਲਬ ਮਨੁੱਖੀ ਬੰਬ ਹੁੰਦਾ ਵੀ ਜਿਹੜਾ ਬੰਦਾ ਆਪਣੇ ਉੱਤੇ ਬੰਬ ਬੰਨ੍ਹ ਕੇ ਤੇ ਬੰਦੇ ਰਾਹੀਂ ਬਲਾਸਟ ਕੀਤਾ ਜਾਂਦਾ, ਉਹਨੂੰ ਕਹਿੰਦੇ ਮਨੁੱਖੀ ਬੰਬ, ਠੀਕ ਹੈ। ਤੇ ਉਹਨਾਂ ਨੂੰ ਫਿਰ ਪਤਾ ਲੱਗਾ ਵੀ ਇਹ ਇੱਕ ਮਨੁੱਖੀ ਬੰਬ ਸੀ। ਹੁਣ ਵਾਰਦਾਤ ਵਾਲੀ ਜਗ੍ਹਾ ਤੋਂ ਇੱਕ ਸਿਰ ਤੇ ਇੱਕ ਲੱਤ, ਦੋ ਲੱਤਾਂ ਲੱਭੀਆਂ, ਤੇ ਬਾਅਦ ਵਿੱਚ ਪਤਾ ਲੱਗਾ ਕਿ ਉਹ ਜਿਹੜੀਆਂ ਸਿਰ ਤੇ ਦੋ ਲੱਤਾਂ ਸੀਗੀਆਂ ਉਹ ਦਿਲਾਵਰ ਸਿੰਘ ਨਾਂ ਦੇ ਕਿਸੇ ਬੰਦੇ ਦੀਆਂ ਸੀ। ਤੇ ਬਾਅਦ ਚੋਂ ਹੋਰ ਛਾਣਬੀਨ ਕਰਨ ਤੋਂ ਬਾਅਦ ਇਹ ਵੀ ਪਤਾ ਲੱਗਾ ਕਿ ਉਹ ਜਿਹੜਾ ਦਿਲਾਵਰ ਸਿੰਘ ਸੀਗਾ ਉਹ ਪੁਲਿਸ ਜਿਹੜਾ ਵਾ ਅਫਸਰ ਸੀਗਾ, ਜੋ ਵੀ ਸੀਗਾ ਉਸ ਕਿਹੜੇ ਪਦ ਤੇ ਸੀ ਇਹ ਨਹੀਂ ਦੱਸਿਆ ਇੱਥੇ, ਕਿ ਦਿਲਾਵਰ ਸਿੰਘ ਇੱਕ ਪੁਲਿਸ ਅਫਸਰ ਸੀਗਾ ਤੇ ਮਤਲਬ ਗੈਰ ਹਾਜ਼ਰ ਸੀ, ਬਿਨਾਂ ਕਿਸੇ ਇਤਲਾਹ ਤੋਂ, ਕੋਈ ਉਹਨੇ ਅਰਜੀ ਨਹੀਂ ਪਾਈ, ਕੋਈ ਕੁਛ ਨਹੀਂ, ਤੇ ਗੈਰ ਹਾਜ਼ਰ ਸੀ, ਡਿਊਟੀ ਤੇ ਨਹੀਂ ਆਉਂਦੇ ਆ। ਹਾਲਾਂਕਿ ਜਿਹੜਾ ਜਗਤਾਰ ਸਿੰਘ ਹਵਾਰਾ ਕਾਫੀ ਸਮੇਂ ਤੱਕ ਇਸ ਦਿਲਾਵਰ ਸਿੰਘ ਵਾਲੀ ਥਿਊਰੀ ਨੂੰ ਸਾਫ਼-ਸਾਫ਼ ਮਨਾ ਵੀ ਕਰਦੇ ਰਹੇ। ਉਹਨਾਂ ਤਾਂ ਇੱਥੋਂ ਤੱਕ ਕਿਹਾ ਸੀ ਕਿ ਇਹ ਸਾਰੀ ਥਿਊਰੀ ਕੇਪੀਐਸ ਗਿੱਲ ਵੱਲੋਂ ਬਣਾਈ ਗਈ ਹੈ ਤਾਂ ਜੋ ਉਹ ਆਪਣੇ ਮੁਲਾਜ਼ਮ ਨੂੰ ਬਦਨਾਮ ਕਰ ਸਕੇ। ਜਿਹੜੇ ਜਗਤਾਰ ਸਿੰਘ ਹਵਾਰਾ ਦੀ ਕਹਿਣਾ ਸੀਗਾ ਵੀ ਇਹ ਕੇਪੀ ਕੇਪੀਐਸ ਗਿੱਲ ਵਾਂਗ ਗਿੱਲ ਵੱਲੋਂ ਇਹ ਜਿਹੜੀ ਆ ਬਣਾਈ ਗਈ ਆ ਥਿਊਰੀ, ਵੀ ਜਿਹੜਾ ਉਹਨੂੰ ਬਦਨਾਮ ਕਰਨ ਵਾਸਤੇ ਪੁਲਿਸ ਅਫਸਰ ਨੂੰ, ਠੀਕ ਹੈ। ਤੇ ਫਿਰ ਸਿਰਫ ਇੱਕ ਭਾਈ ਰਾਜੋਆਣਾ ਹੀ ਸੀ ਜੋ ਇਸ ਦਿਨ ਫੜਿਆ ਗਿਆ। ਉਸ ਦਿਨ ਤੋਂ ਉਹਨਾਂ ਨੇ ਕਿਸੇ ਗੱਲ ਤੋਂ ਪੱਲਾ ਨਹੀਂ ਝਾੜਿਆ, ਉਹਨਾਂ ਨੇ ਆਪਣੇ ਵੱਲੋਂ ਕੀਤੇ ਕੰਮਾਂ ਨੂੰ ਸ਼ਰੇਆਮ ਕਬੂਲਿਆ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਸੀਬੀਆਈ ਕੋਰਟ ਅੰਦਰ ਇਸ ਥਿਊਰੀ ਨੂੰ ਸਾਬਤ ਕਿਵੇਂ, ਸਾਬਤ ਕਰਨ ਦੇ ਵਿੱਚ ਕਾਮਯਾਬ ਕਿਵੇਂ ਹੋਈ?
ਇਸ ਦਾ ਜਵਾਬ ਤੁਹਾਨੂੰ ਅੱਗੇ ਜਾ ਕੇ ਮਿਲੇਗਾ, ਪਰ ਹੁਣ ਤੱਕ ਪਰ ਹੁਣ ਤੱਕ ਭਾਈ ਹਵਾਰਾ, ਭਾਈ ਰਾਜੋਆਣਾ ਪੁਲਿਸ ਦੇ ਹੱਥ ਨਹੀਂ ਸੀ ਲੱਗੇ। ਦੇਖ ਲਓ ਕਿੱਡੀ ਜਿਹੜੀ ਆ, ਭਾਈ ਹਵਾਰਾ ਸਿੰਘ ਤੇ ਰਾਜੋਵਾਲ ਪੁਲਿਸ ਦੇ ਹੱਥ ਨਹੀਂ ਸੀ ਲੱਗੇ। ਇੰਟਰੋਗੇਸ਼ਨ ਦੀ ਸ਼ੁਰੂਆਤ ਵਿੱਚ ਸੁੱਖਾ ਨਲ ਇੱਕ ਹੋਰ ਬੰਦਾ ਬੰਦੇ ਦਾ ਨਾਂ ਇਸ ਵਾਰਦਾਤ ਨਾਲ ਜੋੜਿਆ ਜਾ ਰਿਹਾ ਸੀ, ਕਿਉਂਕਿ ਇਸ ਦੇ ਹਵਾਰੇ ਹੋਰਾਂ ਨਾਲ, ਇਸ ਦੇ ਜਿਹੜੇ ਆ ਭਾਈ ਹਵਾਰਾ ਜੀ ਹੋਣਾਂ ਦੇ ਨਾਲ ਸਬੂਤ ਸਾਹਮਣੇ ਆਏ ਸਨ। ਮਤਲਬ ਕਿ ਉਹਨਾਂ ਨਾਲ ਮਤਲਬ ਗੱਲਬਾਤ ਕਰਨ ਦੇ ਇਹਨਾਂ ਦੇ ਸਬੂਤ ਸਾਹਮਣੇ ਆਏ ਸਨ ਤੇ ਨਾਲ ਹੀ ਇਸ ਸੰਬੰਧ ਪਾਕਿਸਤਾਨ ਅੰਦਰ ਬੈਠੇ ਵਧਾਵਾ ਸਿੰਘ ਬੱਬਰ ਨਾਲ ਵੀ ਮਿਲਦੇ ਸਨ। ਇਹ ਜਿਹੜਾ ਸੁੱਖਾ ਨਲ ਬੰਦਾ ਸੀਗਾ, ਇਹਦੇ ਹਵਾਰਾ ਜੀ ਦੇ ਨਾਲ ਵੀ ਮਿਲਦੇ ਸੀਗੇ ਮਤਲਬ ਕਨੈਕਸ਼ਨ, ਤੇ ਪਾਕਿਸਤਾਨ ਦੇ ਅੰਦਰ ਬੈਠੇ ਬੰਦਾ ਵਧਾਵਾ ਸਿੰਘ ਬੱਬਰ, ਉਹਦੇ ਨਾਲ ਵੀ ਇਹਦੇ ਸੰਬੰਧ ਸਨ। ਤੇ ਸੀਬੀਆਈ ਨੂੰ ਲੱਗੇ ਲੱਗਦਾ ਸੀ ਵੀ ਜੇ ਇੱਕ ਵਾਰ ਸੁੱਖਾ ਨਲ ਕਾਬੂ ਆ ਜਾਵੇ ਤਾਂ ਹਵਾਰੇ ਤੇ ਰਾਜੋਆਣਾ ਤੱਕ ਵੀ ਪਹੁੰਚਿਆ ਜਾ ਸਕਦਾ ਹੈ। ਕਈ ਦਿਨਾਂ ਕਈ ਦਿਨ ਮਤਲਬ ਭੱਜ ਦੌੜ ਕਰਨ ਤੋਂ ਬਾਅਦ ਇੱਕ ਪਿੰਟੀ ਕੈਟ ਬੰਦਾ ਵਾ, ਉਹਨੇ ਸੁੱਖੇ ਨਲ ਵੀ ਕਾਬੂ ਕਰ ਲਿਆ। ਪਿੰਕੀ ਕੈਟ ਬੰਦੇ ਨੇ ਸੁੱਖੇ ਨਲ ਨੂੰ ਕਾਬੂ ਕਰ ਲਿਆ, ਠੀਕ ਹੈ, ਫੜ ਲਿਆ ਮਤਲਬ। ਉਸ ਤੋਂ ਹਥਿਆਰਾਂ ਦੀ ਇੱਕ ਵੱਡੀ ਖੇਪ ਸੀਬੀਆਈ ਵੱਲੋਂ ਮਿਲੀ, ਮਤਲਬ ਸੀਬੀਆਈ ਨੂੰ ਹੱਥ ਲੱਗੀ ਇੱਕ ਹਥਿਆਰਾਂ ਦਾ ਵੱਡਾ ਜਿਹੜਾ ਵਾ, ਬਹੁਤ ਜ਼ਿਆਦਾ ਹਥਿਆਰ ਕਹਿ ਸਕਦੇ ਆ, ਉਹਨਾਂ ਨੂੰ ਬਰਾਮਦ ਹੋਏ ਸੀਬੀਆਈ ਨੂੰ ਸੁੱਖੇ ਨਲ ਤੋਂ। ਤੇ ਹੁਣ ਸੁੱਖਾ ਨਲ ਦੀ ਗੱਲਬਾਤ ਵਧਾਵਾ ਸਿੰਘ ਰਾਹੀਂ ਅਕਸਰ ਹਵਾਰੇ ਭਾਈ ਹਵਾਰਾ ਜੀ ਦੇ ਨਾਲ ਹੁੰਦੀ ਰਹਿੰਦੀ ਸੀ। ਹੁਣ ਪੁਲਿਸ ਦੇ ਕਹਿਣ ਉੱਤੇ, ਇੱਥੇ ਗੱਲ ਗੌਰ ਨਾਲ ਸੁਣਿਓ, ਹੁਣ ਪੁਲਿਸ ਦੇ ਕਹਿਣ ਉੱਤੇ ਸੁੱਖੇ ਨੇ ਇਸ ਵਾਰ ਵਧਾਵਾ ਸਿੰਘ ਨੂੰ ਪਾਕਿਸਤਾਨ ਫੋਨ ਲਾਇਆ ਤੇ ਹਵਾਰੇ ਨਾਲ ਗੱਲ ਕਰਵਾਉਣ ਲਈ ਕਿਹਾ, ਭਾਈ ਹਵਾਰਾ ਜੀ ਦੇ ਨਾਲ ਗੱਲ ਕਰਵਾਉਣ ਲਈ ਕਿਹਾ ਸੁੱਖੇ ਨੇ। ਕਿਹਨੂੰ ਕਿਹਾ? ਵਧਾਵਾ ਸਿੰਘ ਨੂੰ, ਜਿਹੜਾ ਪਾਕਿਸਤਾਨ ਦੇ ਵਿੱਚ ਆ, ਠੀਕ ਹੈ। ਤੇ ਵਧਾਵਾ ਸਿੰਘ ਹਵਾਰਾ ਭਾਈ ਹਵਾਰਾ ਜੀ ਨੂੰ ਪ੍ਰਿੰਸ ਨਾਮ ਲੈ ਕੇ ਬੁਲਾਉਂਦੇ ਹੁੰਦੇ ਸੀ, ਮਤਲਬ ਪ੍ਰਿੰਸ ਕੋਡ ਵਰਡ 'ਚ ਨਾਮ ਨਾਮ ਨਹੀਂ ਲੈਂਦੇ, ਪ੍ਰਿੰਸ ਕਹਿੰਦੇ ਸੀ। ਤੇ ਵਧਾਵਾ ਸਿੰਘ ਹਵਾਰੇ ਨੂੰ ਪ੍ਰਿੰਸ ਕਹਿ ਕੇ ਬੁਲਾਉਂਦਾ ਸੀ। ਉਸ ਨੇ ਸੁੱਖੇ ਨੂੰ ਇੰਤਜ਼ਾਰ ਕਰਨ ਲਈ ਕਿਹਾ। ਸੁੱਖੇ ਨਲ ਨੇ ਫੋਨ ਲਾਇਆ ਸੀ ਤੇ ਉਹ ਸੁੱਖੇ ਨੂੰ ਕਹਿੰਦਾ ਵਾ ਕਿ ਇੰਤਜ਼ਾਰ ਕਰ, ਤੈਨੂੰ ਘੰਟੇ ਕੁ ਤੱਕ ਪ੍ਰਿੰਸ ਤੈਨੂੰ ਘੰਟੇ ਕੁ ਤੱਕ ਫੋਨ ਲਾਉਂਦਾ, ਇੱਕ ਘੰਟੇ ਤੱਕ ਤੈਨੂੰ ਫੋਨ ਲਾਉਂਦਾ ਪ੍ਰਿੰਸ, ਮਤਲਬ ਭਾਈ ਹਵਾਰਾ ਜੀ ਤੈਨੂੰ ਘੰਟੇ ਕੁ ਤੱਕ ਫੋਨ ਲਾਉਂਦਾ। ਤੇ ਅੱਧੇ ਘੰਟੇ ਬਾਅਦ ਹੀ ਸੁੱਖੇ ਨੂੰ ਭਾਈ ਹਵਾਰਾ ਜੀ ਨੇ ਫੋਨ ਕੀਤਾ। ਹਵਾਰੇ ਨੇ ਭਾਈ ਹਵਾਰਾ ਜੀ ਨੇ ਜਿਹੜੇ ਭਾਈ ਹਵਾਰਾ ਜੀ ਸੀ, ਉਹਨਾਂ ਨੇ ਕੋਡ ਵਰਡ ਰਾਹੀਂ ਪੁੱਛਿਆ ਸੁੱਖੇ ਨੂੰ ਕਿ ਕਿਵੇਂ ਆ, ਠੰਡ ਤਾਂ ਨਹੀਂ ਲੱਗੀ ਤੈਨੂੰ? ਪਰ ਸੁੱਖੇ ਨੇ ਕਿਹਾ ਨਹੀਂ, ਮੈਂ ਠੀਕ ਆ। ਉਹਨਾਂ ਨੇ ਕੋਡ ਵਰਡ ਰਾਹੀਂ ਉਹਨਾਂ ਨੇ ਕੋਡ ਵਰਡ ਦੇ ਰਾਹੀਂ ਇਹਨੂੰ ਪੁੱਛਿਆ ਵੀ ਠੰਡ ਤਾਂ ਨਹੀਂ ਲੱਗੀ, ਠੰਡ ਤਾਂ ਨਹੀਂ ਲੱਗੀ, ਮਤਲਬ ਕਿ ਪੁਲਿਸ ਦੇ ਹੱਥ ਤਾਂ ਨਹੀਂ ਲੱਗਾ। ਪਰ ਸੁੱਖੇ ਨੇ ਕਿਹਾ ਕਿ ਨਹੀਂ, ਮੈਂ ਠੀਕ ਆ। ਇਸ ਤੋਂ ਬਾਅਦ ਸ਼ਾਮ ਨੂੰ ਠੀਕ ਚਾਰ ਵਜੇ ਲੁਧਿਆਣੇ ਬੱਸ ਸਟੈਂਡ ਉੱਤੇ ਮਿਲਣ ਦਾ ਸਮਾਂ ਰੱਖਿਆ ਭਾਈ ਹਵਾਰਾ ਜੀ ਨੇ ਤੇ ਸੁੱਖੇ ਨਲ ਨੇ। ਬੱਸ ਸਟੈਂਡ ਦੇ ਉੱਤੇ ਚਾਰ ਵਜੇ ਦਾ ਸਮਾਂ ਰੱਖਿਆ ਮਿਲਣ ਦਾ। ਉਧਰੋਂ ਇਹ ਵੀ ਚਲੇ ਗਏ ਤੇ ਉਧਰੋਂ ਉਹ ਵੀ ਚਾਰ ਨੰਬਰ ਕਾਊਂਟਰ ਤੇ ਮਿਲਣ ਦਾ ਇਹਨਾਂ ਨੂੰ ਗਿਆ ਸੀ ਵੀ ਚਾਰ ਨੰਬਰ ਕਾਊਂਟਰ ਤੇ ਮਿਲਾਂਗੇ। ਤੇ ਹੁਣ ਸੀਬੀਆਈ ਲੁਧਿਆਣਾ ਤੇ ਪਟਿਆਲਾ ਸਟਾਫ ਨੇ ਮਿਲ ਕੇ ਦੋ ਘੰਟੇ ਪਹਿਲਾਂ ਹੀ ਪੂਰੇ ਬੱਸ ਸਟੈਂਡ ਅੰਦਰ ਪੋਜੀਸ਼ਨਾਂ ਲੈ ਲਈਆਂ ਸੀ ਆਪਣੀਆਂ। ਮਤਲਬ ਕੋਈ ਜਿਹੜਾ ਵਾ ਠੰਡੇ ਵੇਚਣ ਲੱਗ ਪਿਆ, ਕੋਈ ਪਾਣੀ ਵੇਚਣ ਲੱਗ ਪਿਆ, ਕੋਈ ਬੋਤਲਾਂ, ਕੋਈ ਬੱਸਾਂ ਦਾ ਕੰਡਕਟਰ, ਆਪਣੀ ਆਪਣੀ ਪੋਜੀਸ਼ਨ ਲੈ ਲਈ ਦੁਕਾਨਾਂ 'ਚ ਬਹਿ ਕੇ ਅਲੱਗ-ਅਲੱਗ ਜਗ੍ਹਾ ਤੇ, ਠੀਕ ਹੈ, ਤੇ ਭੇਸ ਬਦਲ ਲਿਆ ਉਹਨਾਂ ਨੇ ਆਪਣਾ। ਤੇ ਹੁਣ ਹੁਣ ਸਵਾ ਕੁ ਚਾਰ ਵਜੇ ਹਵਾਰਾ ਤੇ ਉਹਦੇ ਦਸ ਕੁ ਮੀਟਰ ਪਿੱਛੇ ਰਾਜੇਆਣਾ, ਉਹ ਚਾਰ ਨੰਬਰ ਕਾਊਂਟਰ ਵੱਲ ਵਧਦੇ ਸੀ, ਜਾਂਦੇ ਸੀਗੇ। ਹਵਾਰਾ ਜੀ ਅੱਗੇ ਹੀ ਤੇ ਦਸ ਕੁ ਮੀਟਰ ਪਿੱਛੇ ਜਿਹੜਾ ਵਾ ਰਾਜੋਆਣਾ ਸੀਗਾ ਤੇ ਚਾਰ ਨੰਬਰ ਕਾਊਂਟਰ ਦੇ ਵੱਲ ਜਾਂਦੇ ਸੀ। ਤੇ ਸੁੱਖੇ ਦੇ ਇਸ਼ਾਰਾ ਕਰਨ ਦੇ ਕਰਦੇ ਹੀ ਸੱਤ ਅੱਠ ਜਵਾਨਾਂ ਨੇ ਹਵਾਰੇ ਨੂੰ ਜੱਫਾ ਮਾਰ ਲਿਆ, ਭਾਈ ਹਵਾਰਾ ਜੀ ਨੂੰ ਜੱਫਾ ਮਾਰ ਲਿਆ। ਸੁੱਖਾ ਨਲ, ਸੁੱਖੇ ਨਲ ਦੀ ਗੱਲ ਹੁੰਦੀ, ਉਸ ਨੇ ਇਸ਼ਾਰਾ ਕੀਤਾ ਤੇ ਸੱਤ ਅੱਠ ਜਿਹੜੇ ਨੌਜਵਾਨ ਸੀ, ਮਤਲਬ ਫੌਜੀ ਸੀਗੇ ਜਾਂ ਪੁਲਿਸ ਵਾਲੇ, ਸੀਬੀਆਈ ਵਾਲੇ, ਉਹਨਾਂ ਨੇ ਭਾਈ ਹਵਾਰਾ ਜੀ ਨੂੰ ਜੱਫਾ ਮਾਰ ਕੇ ਫੜ ਫੜ ਲਿਆ। ਹਵਾ ਭਾਈ ਹਵਾਰਾ ਜੀ ਨੇ ਬਹੁਤ ਜ਼ੋਰ ਲਾਇਆ, ਪਰ ਤੁਹਾਨੂੰ ਪਤਾ ਇੰਨੇ ਬੰਦਿਆਂ ਸਾਹਮਣੇ ਉਹਦੀ ਕਰੀ ਵਾਹ ਨਹੀਂ ਗਈ। ਮਤਲਬ ਤੁਹਾਨੂੰ ਪਤਾ ਜਦੋਂ ਕਿੰਨੇ ਬੰਦੇ ਤੇ ਇਕੱਲਾ ਬੰਦਾ ਉੱਥੇ ਕੁਝ ਨਹੀਂ ਕਰ ਸਕਦਾ, ਠੀਕ ਹੈ। ਤੇ ਇੱਕ ਮਾਊਜਰ ਉਸ ਦੇ ਡੱਬ ਅੰਦਰ ਸੀ, ਭਾਈ ਹਵਾਰਾ ਜੀ ਦੇ ਡੱਬ ਦੇ ਅੰਦਰ ਮਾਊਜਰ ਵੀ ਸੀਗਾ, ਪਰ ਕੱਢਣ ਦਾ ਮੌਕਾ ਨਹੀਂ ਮਿਲਿਆ ਤੇ ਉਹਨਾਂ ਨੇ ਫੜ ਲਿਆ ਉਹਨੂੰ, ਬਰਾਮਦ ਕਰ ਲਿਆ। ਉਧਰ ਰਾਜੋਆਣਾ ਜਿਹੜਾ ਬੰਦਾ ਸੀਗਾ, ਉਹ ਡਿਊਟੀ ਮਤਲਬ ਜਿਹੜਾ ਪਟਿਆਲੇ ਅੰਦਰ ਹੀ ਸੀ, ਉਹ ਡਿਊਟੀ ਕਰਦਾ ਸੀ ਪਟਿਆਲੇ ਦੇ ਅੰਦਰ, ਉਹੀ ਸੇਮ ਮਹਿਕਮੇ 'ਚ। ਇਸ ਲਈ ਇੱਕ ਮੁਲਾਜ਼ਮ ਨੇ ਉਸ ਨੂੰ ਪਹਿਚਾਣ ਲਿਆ। ਇੱਕ ਜਿਹੜਾ ਮੁਲਾਜ਼ਮ ਹੈ ਉੱਥੇ ਸੀਬੀਆਈ ਦਾ ਜੋ ਵੀ ਸੀਗਾ ਲੁਧਿਆਣੇ ਪਟਿਆਲੇ ਸਟਾਫ ਦਾ, ਉੱਥੇ ਜਿਹੜਾ ਪੋਜੀਸ਼ਨ ਲੈ ਕੇ ਬੈਠਾ ਸੀ, ਉਹਨੇ ਇਹਨੂੰ ਪਛਾਣ ਲਿਆ ਰਾਜੋਆਣੇ ਨੂੰ। ਤੇ ਉਸ ਨੇ ਇਹਨੂੰ ਇਸ਼ਾਰਾ ਕੀਤਾ ਕਿ ਜਿੱਧਰ ਜਾ ਰਿਹਾ ਵਾਂ ਉਧਰ ਘੇਰਾ ਪਾਇਆ ਪਿਆ ਵਾ, ਮਤਲਬ ਉਧਰ ਬੰਦੇ ਆ, ਉਧਰ ਨਾ ਜਾ, ਤੂੰ ਸਾਹਮਣੇ ਦੁਕਾਨ ਅੰਦਰ ਜਾ ਕੇ ਲੁਕ ਜਾ। ਰਾਜੇਆਣੇ ਨੂੰ ਕਹਿੰਦੇ ਆ ਵੀ ਤੂੰ ਦੁਕਾਨ 'ਚ ਜਾ ਕੇ ਲੁਕ ਜਾ। ਉਹ ਜਿਹੜਾ ਬੰਦਾ ਸੀਗਾ ਮੁਲਾਜ਼ਮ, ਕਹਿੰਦਾ ਵੀ ਤੂੰ ਦੁਕਾਨ 'ਚ ਜਾ ਕੇ ਲੁਕ ਜਾ, ਇਹਨੂੰ ਇਸ਼ਾਰੇ ਨਾਲ ਕਹਿੰਦਾ। ਤੇ ਅੰਦਰ ਜਾ ਕੇ ਕਾਹਲੀ ਕਾਹਲੀ 'ਚ ਇਹ ਵੀ ਦੁਕਾਨ 'ਚ ਦੌੜ ਗਿਆ ਤੇ ਉੱਥੇ ਲੁਕ ਗਿਆ। ਦੁਕਾਨ ਅੰਦਰ ਚਲਿਆ ਗਿਆ। ਹੁਣ ਉਹਨਾਂ ਨੂੰ ਕੀ ਪਤਾ ਸੀ ਕਿ ਉਹ ਮੁਲਾਜ਼ਮ ਆਪਣੀ ਸਕੀਮ ਲਾ ਗਿਆ। ਉਹ ਮੁਲਾਜ਼ਮ ਨੇ ਆਪਣੀ ਸਕੀਮ ਲਾਤੀ ਇਹਨੂੰ ਫੜਨ ਲਈ, ਠੀਕ ਹੈ। ਪੰਜ ਛੇ ਜਵਾਨਾਂ ਨੂੰ, ਜਿਹੜਾ ਅੰਦਰ ਮੁਲਾਜ਼ਮ ਸੀਗਾ, ਉਹਨੇ ਪੰਜ ਛੇ ਮੁਲਾਜ਼ਮਾਂ ਨੂੰ ਜਿਹੜਾ ਵਾ ਜਵਾਨਾਂ ਨੂੰ ਇਸ਼ਾਰਾ ਕੀਤਾ ਕਿ ਇਹਨਾਂ ਨੂੰ ਵੀ ਗ੍ਰਿਫਤਾਰ ਕਰੋ। ਆ ਗਏ ਤੇ ਉਹਨਾਂ ਨੇ ਕਰ ਲਿਆ ਗ੍ਰਿਫਤਾਰ। ਹੁਣ ਭਾਈ ਹਵਾਰਾ ਨੂੰ ਲੁਧਿਆਣਾ ਦੀ ਟੀਮ ਤੇ ਰਾਜੋਆਣੇ ਨੂੰ ਪਟਿਆਲੇ ਦੀ ਟੀਮ ਨੇ ਗੱਡੀ ਅੰਦਰ ਬਿਠਾਇਆ ਤੇ ਆਪੋ ਆਪਣੇ ਟਿਕਾਣਿਆਂ ਵੱਲ ਤੁਰ ਪਏ। ਇਸ ਤਰ੍ਹਾਂ ਹੁਣ ਇੱਕ ਮਹੀਨੇ ਬਾਅਦ ਪਰਮਜੀਤ ਪਿਓਰਾ ਵੀ ਕਾਬੂ ਕਰ ਲਿਆ ਗਿਆ। ਸੋ ਇਸ ਤਰ੍ਹਾਂ ਕੜੀ ਨਾਲ ਕੜੀ ਜੁੜਦੀ ਗਈ। ਇਹਦਾ ਸਾਰਿਆਂ ਜਿਹੜਾ ਵਾ ਅਰੈਸਟ ਕਰਕੇ ਕੇਸ ਚਲਾ ਦਿੱਤਾ ਇਹਨਾਂ ਦੇ ਉੱਤੇ। ਇਹਨਾਂ ਨੂੰ ਸਾਰਿਆਂ ਨੂੰ ਅਰੈਸਟ ਕਰਕੇ ਇਹਨਾਂ ਦੇ ਉੱਤੇ ਕੇਸ ਚਲਾ ਦਿੱਤਾ ਗਿਆ। ਇਸ ਪੂਰੇ ਪਲਾਨ ਵਿੱਚ ਦੋ ਕੜੀਆਂ ਜਿਹੜੀਆਂ ਵਾ ਕਮਜ਼ੋਰ ਰਹਿ ਗਈਆਂ। ਇੱਕ ਤਾਂ ਉਹ ਗੱਡੀ ਉੱਥੇ ਛੱਡ ਦਿੱਤੀ ਗਈ ਤੇ ਦੂਜਾ ਪੇਂਟਰ, ਜਿਸ ਨੇ ਆ ਕੇ ਸਾਰੇ ਭੇਤ ਖੋਲ੍ਹ ਦਿੱਤੇ। ਪਰ ਜਾ ਕੇ ਇਹ ਦੋਵਾਂ ਕੜੀਆਂ ਜਿਹੜੀਆਂ ਦੋਵਾਂ ਕੜੀਆਂ ਵਾ ਨੂੰ ਵੀ ਨਜ਼ਰਅੰਦਾਜ਼ ਕਰ ਦਿੱਤਾ ਜਾਵੇ। ਪਰ ਜੇ ਆ ਜੇ ਦੋਵੇਂ ਕੜੀਆਂ ਨੂੰ ਵੀ ਨਜ਼ਰਅੰਦਾਜ਼ ਕਰ ਦਿੱਤਾ ਜਾਵੇ ਤਾਂ ਉਸ ਔਰਤ ਨੇ ਸਕੈਚ ਬਣਵਾਤਾ ਸੀ ਜਿੱਥੋਂ ਇਹਨਾਂ ਨੇ ਗੱਡੀ ਲਈ ਸੀ। ਪਰ ਸੋਚਣ ਵਾਲੀ ਗੱਲ ਆ ਵੀ ਜੇ ਉਹ ਗੱਡੀ ਨਾ ਹੁੰਦੀ ਤੇ ਔਰਤ ਤੱਕ ਵੀ ਨਹੀਂ ਪਹੁੰਚ ਸਕਦੇ ਜਿੱਥੋਂ ਗੱਡੀ ਲਈ। ਸੋ ਇਹ ਸੀਗੀ ਅੱਜ ਦੀ ਆਪਣੀ ਕਹਾਣੀ ਜਿਹੜੀ ਆ ਬੇਸਡ ਔਨ ਆਪਣੇ ਜਗਤਾਰ ਸਿੰਘ, ਮਤਲਬ ਸਿੱਖ ਹਿਸਟਰੀ ਦੇ ਨਾਲ ਹੀ ਬੇਸਡ ਆ। ਤੇ ਮੈਨੂੰ ਹੋਪ ਆ ਕਿ ਮੇਰੇ ਜਿਹੜੇ ਭਰਾ ਮੇਰੀ ਉਮਰ ਦੇ ਜਾਂ ਮੇਰੇ ਹੋਰ ਵੀ ਮੇਰੇ ਮੇਰੇ ਤੋਂ ਵੱਧ ਉਮਰ ਵਾਲੇ ਭਰਾਵਾਂ ਨੂੰ ਵੀ ਕਈਆਂ ਨੂੰ ਨਹੀਂ ਪਤਾ, ਤੇ ਮੇਰੀ ਹੋਪ ਆ ਕਿ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕੀਤੀ ਜਾਵੇ, ਜੋ ਕਿ ਮੇਰੇ ਸਾਰੇ ਜਿਹੜੇ ਭੈਣ ਭਰਾ ਵਾ ਉਹਨਾਂ ਨੂੰ ਪਤਾ ਲੱਗ ਸਕੇ ਵੀ ਜਿਹੜੇ ਅੱਜ ਭਾਈ ਆਪਣੇ ਭਾਈ ਹਵਾਰਾ ਜੀ ਆ ਜੇਲ੍ਹ ਦੇ ਵਿੱਚ ਕਿਉਂ ਆ ਤੇ ਕਿਸ ਤਰ੍ਹਾਂ ਗ੍ਰਿਫਤਾਰ ਹੋਏ ਸੀ। ਤੇ ਜੇ ਮੇਰੇ ਕੋਲੋਂ ਕੋਈ ਭੁੱਲ ਚੁੱਕ ਜਾਂ ਕੋਈ ਗਲਤ ਚੀਜ਼ ਕਹਿ ਹੋ ਗਈ ਹੋਵੇ ਤੇ ਆਪਣਾ ਛੋਟਾ ਜਾਂ ਵੱਡਾ ਭਰਾ ਸਮਝ ਕੇ ਮੈਨੂੰ ਮਾਫ ਕੀਤਾ ਜਾਵੇ। ਤੇ ਇਸੇ ਤਰ੍ਹਾਂ ਮਿਲਦੇ ਆ ਕਿਸੇ ਨਵੀਂ ਜਿਹੀ ਹੋਰ ਵਧੀਆ ਵੀਡੀਓ ਦੇ ਨਾਲ। ਧੰਨਵਾਦ।